ਕਿਸੇ ਬੰਦੇ ਨੂੰ ਜਵਾਬ ਦੇਤਾ ਡਾਕਟਰ ਨੇ ਦਿਆਨੰਦ ਚ।
ਅੱਛਾ ਜੀ।
ਵੀ ਇਹ ਖਤਮ ਹੈ ਜੀ, ਇਹਦੀ ਸੇਵਾ ਕਰ ਲਓ 10 ਦਿਨ, 20 ਦਿਨ, ਮਹੀਨਾ। ਤੇ ਉਹਦੀ ਗੁੜੀਆ ਨੇ ਪੁੱਛਿਆ ਵੀ ਡੈਡੀ ਤੁਸੀਂ ਕੀ ਕਰਨਾ ਚਾਹੁੰਦੇ ਹੋ ਕੀ, ਹਨਾ? ਉਹ ਕਹਿੰਦਾ ਪੁੱਤ ਮੈਨੂੰ ਪਤਾ, ਮੈਨੂੰ ਭਾਨੇ ਨੂੰ ਮਿਲਾ ਦੇ।
ਕਿਆ ਬਾਤ।
ਸਾਰੇ ਮਤਲਬ ਵੀਡੀਓ ਹੀ ਦੇਖਦਾ ਸੀ, ਹਨਾ। ਤੇ ਉਹ ਮੁੰਡਾ ਅਜੇ ਆ, ਇੱਕ ਪੱਤਰਕਾਰ ਹੀ ਆ, ਤੇ ਉਹਨੇ ਕਦੇ ਕੰਟੈਕਟ ਕਰਿਆ ਕੁੜੀ ਨੇ ਮੈਨੂੰ, ਕਹਿੰਦਾ ਯਾਰ ਉਹਨੂੰ ਲੈ ਕੇ ਆਉਣਾ। ਮੈਂ ਕਿਹਾ ਯਾਰ ਜਿਹੜਾ ਬੰਦਾ ਮੰਜੇ ਤੇ ਪਿਆ ਆਪਣਾ, ਉਹ ਬੰਦਾ ਮਰਨ ਲੱਗਿਆ ਤੇ ਉਹ ਕਹਿੰਦਾ ਮੈਂ ਭਾਨੇ ਦੇ ਵੀਡੀਓ ਦੇਖਣੇ ਆ। ਤੇ ਮੈਂ ਕਿਹਾ ਅਸੀਂ ਆਉਨੇ ਆ।
ਕਿਆ ਬਾਤ ਹੈ।
ਅਸੀਂ ਬਾਈ ਗਏ, ਅਠੂਰ ਪਿੰਡ ਦੀ ਗੱਲ ਹੈ।
ਅੱਛਾ।
ਹਾਂ, ਮੋਗੇ ਦਾ ਪਿੰਡ ਆ।
ਹਨਾ ਨਾ, ਚੱਕਰ ਚੱਕਰ
ਚੱਕਰ ਚੱਕਰ ਪਿੰਡ।
ਚੱਕ ਚੱਕ ਉਧਰ
ਚੱਕਰ, ਸੌਰੀ, ਹਾਂ ਚੱਕਰ
ਤੁਹਾਡੇ ਹੀ ਪਿੰਡ ਹੈ।
ਹਾਂਜੀ।
ਪਿੰਡ। ਅਸੀਂ ਬਾਈ ਗਏ, ਹਨਾ, ਵੀਡੀਓ ਪਿਆ YouTube ਤੇ। ਉਹ ਅਸੀਂ ਵੀਡੀਓ ਤਾਂ ਬਣਾਇਆ ਵੀ ਲੋਕਾਂ ਨੂੰ ਦੱਸ ਸਕੀਏ ਵੀ ਅਸੀਂ ਲੋਕਾਂ ਦੇ ਕਲਾਕਾਰ ਆ, ਹਨਾ।
ਕਲਾਕਾਰ ਆ, ਲੋਕਾਂ ਨੇ ਬਣਾਇਆ।
ਲੋਕਾਂ ਦੇ।
ਤੇ ਬਾਈ ਉਹ ਮੰਜੇ ਤੇ ਪਿਆ ਬੰਦਾ ਉੱਠ ਕੇ ਖੜਾ ਹੋ ਗਿਆ।
ਕਿਆ ਬਾਤ ਹੈ।
ਵੀ ਯਾਰ ਉਹ ਘਰ ਦੇ ਹੈਰਾਨ ਵੀ ਉੱਠਿਆ ਨਹੀਂ ਸੀ ਜਾਂਦਾ।
ਹੂੰ।
ਉਹ ਕਰੀ ਜਾਵੇ ਬਾਈ ਆਏ ਆ ਬਾਈ, ਇੰਨਾ ਕੋਨੇ ਬੰਦੇ ਨੇ ਰੱਖਿਆ, ਹਨਾ। ਤੇ ਉਹ ਬੜੀ ਖੁਸ਼ੀ ਹੁੰਦੀ ਆ ਵੀ ਯਾਰ ਜਦੋਂ ਉਹ ਜਿਹੜੇ ਬੰਦੇ ਦੁਖੀ ਆ ਉਹ ਦੇਖ ਕੇ ਸਾਡੇ ਹੱਸਦੇ ਹਨ। ਰਾਜਸਥਾਨ ਚ ਪਿੰਡ ਆ ਤੇ ਉਹ ਬੰਦੇ ਦੇ ਘਰ ਵਾਲੀ ਚਲੀ ਗਈ।
ਹੂੰ।
ਅੱਛਾ।
ਉਹ ਕਹਿੰਦਾ ਮੈਂ ਤਾਂ ਮਤਾ ਜਿਹਾ ਵਿਚੋਲੇ ਵਿਚਾਲੇ ਲਗਾਇਆ। ਉਹ ਕਹਿੰਦੀ ਮੈਂ ਜਾਣਾ ਹੀ ਨਹੀਂ ਤੇਰੇ, ਵੀ ਤੂੰ ਦਾਰੂ ਨਹੀਂ ਛੱਡਦਾ।
ਅੱਛਾ।
ਕਹਿੰਦਾ ਮੈਂ ਕਿਹਾ ਵੀ ਇਹ ਜ਼ਿੰਦਗੀ ਖਤਮ ਕਰ ਲਓ, ਕੀ ਰਹਿ ਗਿਆ, ਜਵਾਕ ਸੀ ਦੋਨੇ, ਉਹ ਲੈ ਗਈ, ਤੇ ਵੀ ਖਤਮ ਕਰ ਲਈ। ਕਹਿੰਦਾ ਮੈਂ ਬਾਈ ਬੋਤਲ ਲਿਆਇਆ, ਅੱਧੀ ਅੱਗ ਪੀ ਕੇ ਰੱਸਾ ਪਾ ਲਿਆ ਫਾਹਾ ਲੈਣ ਲਈ।
ਫਾਹਾ ਲੈਣ।
ਤੇ ਕਹਿੰਦਾ ਮੈਂ ਉਹ ਪਾ ਕੇ, ਕਹਿੰਦਾ ਮੈਂ ਪੈਗ ਹੋਰ ਲਾ ਲਾਂ ਇੱਕ। ਕਹਿੰਦਾ ਮੈਂ ਇੱਕ ਪੈਗ ਲਾ ਲਿਆ। ਕਹਿੰਦਾ ਫੋਨ ਚੱਕ ਲਿਆ ਤੇ ਕਹਿੰਦਾ ਤੁਹਾਡੇ ਵਾਲਾ ਵੀਡੀਓ ਆ ਗਿਆ।
ਵੀਡੀਓ।
ਇੱਕ ਸਾਡਾ ਟੋਹੇ ਵਾਲਾ ਵੀਡੀਓ ਸੀਗਾ, ਉਹ ਚ ਮੈਂ ਭਾਨੇ ਨੂੰ ਟੋਹੇ ਚ ਤਾਰ ਲੈਣਾ ਇਦਾਂ ਕਰਕੇ।
ਹੂੰ।
ਅੱਛਾ, ਹਾਂ।
ਹਾਂ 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 ਹਾਂ, ਹੈਗੇ।
ਹਾਂ, ਕਹਿੰਦਾ ਉਹ ਆ ਗਿਆ। ਕਹਿੰਦਾ ਮੈਂ ਤਾਂ ਭੁੱਲ ਗਿਆ ਵੀ ਮੈਂ ਤਾਂ
ਅੱਛਾ।
ਦਿਮਾਗ ਇੱਧਰ ਲੱਗ ਗਿਆ।
ਮਰਨਾ ਸੀ।
ਹੂੰ।
ਕਹਿੰਦਾ ਦੂਜਾ ਤੀਜਾ, ਕਹਿੰਦਾ ਉਦੋਂ ਹੀ ਕਿਤੇ ਸੌਂ ਸਾਂ ਗਿਆ। ਤੜਕੇ ਉੱਠਿਆ, ਕਹਿੰਦਾ ਮੈਂ ਕਿਹਾ ਯਾਰ ਭਾਨੇ ਬਚਾ ਲਿਆ ਤੂੰ।
ਤੇ ਇੱਕ ਇੱਕ ਮੂਮੈਂਟ ਸੀ, ਉਹ ਟਲ ਗਈ।
ਉਹ ਟਲ ਗਈ।
ਹਾਂਜੀ।
ਉਹ ਬੰਦੇ ਨੇ ਦਾਰੂ ਛੱਡੀ, ਦਾਰੂ ਛੱਡ ਕੇ, ਜਗਮੀਤ ਆ ਮੁੰਡੇ ਦਾ ਨਾਂ, ਦਾਰੂ ਛੱਡੀ, ਦਾਰੂ ਛੱਡ ਕੇ ਮਹੀਨੇ ਡੇਢ ਮਹੀਨੇ ਬਾਅਦ ਆਪਦੇ ਸਹੁਰਿਆਂ ਦੇ ਘਰੇ ਗਿਆ, ਸਿੱਧਾ ਹੀ, ਕੋਈ ਨਹੀਂ ਨਾਲ ਗਿਆ।
ਹਾਂ।
ਘਰ ਵਾਲੀ ਨੂੰ ਕਹਿੰਦਾ ਭਗਵਾਨ ਨੇ ਜੋ ਗਲਤੀ ਹੋਣੀ ਸੀ ਹੋ ਗਈ, ਮੈਨੂੰ ਮਾਫ ਕਰ, ਦਾਰੂ ਛੱਡਤੀ, ਜੇ ਤੈਨੂੰ ਯਕੀਨ ਆ ਤੁਰ ਪਾ, ਨਹੀਂ ਹੋਰ ਮੈਂ 2 ਮਹੀਨੇ ਬਾਅਦ ਆ ਜਾਊਂ।
ਹੂੰ।
ਕਿਆ ਬਾਤ ਹੈ।
ਉਹ ਲੈ ਕੇ ਆਪਦੀ ਵਾਈਫ ਨੂੰ ਮਿਲ ਕੇ, ਮੈਂ ਇੱਥੇ ਬੱਚਿਆਂ ਨੂੰ ਲੈ ਕੇ ਮਿਲ ਕੇ ਗਿਆ। ਉਹ ਬੜੀ ਖੁਸ਼ੀ ਹੁੰਦੀ ਆ ਜਦੋਂ
ਵੇਖੋ ਵੀ ਪਤਾ ਨਹੀਂ ਪਾਪਾ ਕਿਹਦੇ ਕੰਮ ਕਿਵੇਂ ਆਈ ਜਾਂਦੇ ਆ, ਹਨਾ।
ਕਿਵੇਂ ਆਈ ਜਾਂਦੇ ਆ, ਕਿੱਥੇ ਕਿੱਥੇ ਲੋਕ ਦੇਖਦੇ।
ਇਹ ਵੱਡੀ ਗੱਲ ਹੈ। ਪਰ ਇਹ ਕਿਹੜਾ ਹਾਸੇ ਵੰਡਦਾ ਬੰਦਾ ਹੈ, ਉਹ ਅੱਜ ਦੇ ਸਮੇਂ 'ਚ ਦੇਖੋ ਹਾਸਾ ਕਿਸੇ ਦੇ ਚਿਹਰੇ ਤੇ ਨਹੀਂ।
ਹਾਂ
ਆਪਾਂ ਤੁਰੇ ਫਿਰਦੇ ਆ, ਜਦੋਂ ਕੋਈ ਤੁਸੀਂ ਆ ਤੁਹਾਡੀ ਵੀਡੀਓ ਹਾਸੇ ਵੰਡਦੀ ਹੈ, ਕਿੰਨਾ ਕੁਛ ਲੋਕਾਂ ਨੂੰ, ਕਿਉਂਕਿ ਹਾਸਾ ਤਾਂ ਕਿਸੇ ਕੀਮਤ 'ਚ ਮਿਲਦਾ ਹੀ ਨਹੀਂ।
ਹਾਂਜੀ, ਅਸੀਂ ਨਾ ਉੱਥੇ ਚਾਹ ਧਰੋ ਬਈ, ਕਮਾਲ ਦੀ ਗੱਲ ਹੈ, ਗੱਲਾਂ 'ਚ ਪੈ ਕੇ ਚਾਹ ਬੱਕਰੜੀ ਜੀ ਪਿਆ ਦੇ।
ਚਾਹ ਧਰਦੇ ਬਾਈ ਯਾਰ, ਅਜੇ ਸਮਾਨ ਪਾਉਣਾ ਦੋ ਦੇ, ਉਹ ਵੀ ਨਾ ਲਿਖਦੀ ਆ ਇੱਥੇ, ਕਹਿੰਦਾ ਤੁਹਾਨੂੰ ਚੱਕ ਹੀ ਲੈ ਜਾਣ। ਅੱਜ ਕੱਲ ਦਾ ਘਰ ਦੇ ਵੀ ਢਾਹ ਦੇ ਕਿਤੇ ਚੱਕ ਕੇ
ਨਾਲ ਦੀ ਨਾਲ
ਬਲਡੋਜ਼ਰ ਮੁਹਿੰਮ ਇੱਥੇ ਚੱਲ ਜੇ,
ਬਲਡੋਜ਼ਰ ਫੇਰ ਦਿੰਦੇ ਆ। ਮੈਂ ਨਾ ਪਰਸੋਂ ਉੱਥੇ ਸੋਚੀ ਜਾਂਦਾ ਸੀ, ਮੈਂ ਕਿਹਾ ਜਿਨ੍ਹਾਂ ਦੇ ਐਂ ਘਰ ਘੁਰ ਪਾਏ ਵੇ ਕਿਰਾਇਆਂ ਤੇ ਰਹਿਣ ਲੱਗ ਗਏ ਹੋਣੇ ਜਾ ਕੇ, ਵੀ ਢਾਹ ਨਾ ਜਾਣ ਆ ਕੇ। ਤੇ ਅਸੀਂ ਨਾ ਵੈਨਕੂਵਰ ਸੀਰਾ ਬੁੱਗੀਪੁਰੀਆ ਸਾਡਾ ਯਾਰ ਦੋਸਤ ਆ, ਫੈਮਿਲੀ ਮੈਂਬਰ ਆ, ਕਬੱਡੀ ਪਲੇਅਰ ਆ, ਤੇ ਉਹ ਮੈਨੂੰ ਚੜਾਉਣ ਆਇਆ ਏਅਰਪੋਰਟ ਤੇ, ਤੇ ਉੱਥੇ ਇੱਕ ਮਾਤਾ ਸਾਫ਼ ਕਰ ਰਹੀ ਐ ਇਦਾਂ, ਮੇਰੇ ਕੋਲੇ ਵੀਡੀਓ ਵੀ ਪਿਆ ਦਿੰਦਾ ਹੈਗਾ। ਤੇ ਅਸੀਂ ਹੱਸੀ ਜਾਂਦੇ ਆ, ਉਹ ਸੀਰਾ ਵੀ ਕਮੇਡੀ ਬਹੁਤ ਕਰਦਾ ਜੀ। ਤੇ ਉਹ ਕਹਿੰਦੀ ਚੁੱਪ ਕਰੋ ਵੇ, ਵੱਡਾ Bhana Bhagoda ਬਣਿਆ ਬੈਠਾ।
ਅੱਛਾ।
ਸੱਚੀ। ਉਹ ਕਹਿੰਦਾ ਮੈਂ ਤਾਂ Bhana Bhagoda ਹੀ ਆ ਇਹ। ਕਹਿੰਦੀ ਵੇ ਤੂੰ ਕੈਨੇਡਾ ਆ ਗਿਆ। ਉਹਨੂੰ ਹੁਣ ਆਏ ਸੀ ਮੈਂ ਕਰੈਕਟਰ ਏਦਾਂ ਦਾ ਕਰਦਾ ਵੀ ਦਿੱਲੀ ਨਹੀਂ ਗਿਆ ਹੋਣਾ ਕਦੇ। ਮੈਂ ਕਿਹਾ ਹਾਂ ਮਾਤਾ, ਵੇ ਪੁੱਤ ਤੇਰੇ ਬਹੁਤ ਵੀਡੀਓ ਦੇਖਦੀ ਆ, ਤੇ ਦੋ ਮੇਰੇ ਮੁੰਡੇ ਆ, ਇੱਕ ਅਮਰੀਕਾ ਚ ਆ ਡਾਕਟਰ ਆ, ਇੱਕ ਆਏ ਆ। ਤੇ ਮੈਂ ਕਿਹਾ ਮਾਤਾ ਇਹ ਕੰਮ, ਕਹਿੰਦੀ ਪੁੱਤ ਇੱਥੇ ਫਿਰ ਵਿਹਲਿਆਂ ਦਾ ਵੀ ਨਹੀਂ ਸਰਦਾ ਹਨਾ, ਵੀ ਚੱਲ ਟਾਈਮ ਪਾਸ ਕਰ ਲੈਨੇ ਆ। ਉਹਨੇ ਸਾਰੇ ਜਿੰਨੇ ਆਪਣੇ ਏਅਰਪੋਰਟ 'ਚ ਕੁੜੀਆਂ ਪੰਜਾਬੀ ਲੱਗੀਆਂ, ਮੁੰਡੇ ਲੱਗੇ, ਸਾਰਿਆਂ ਨੂੰ ਦੱਸਿਆ ਵੀ ਭਾਨਾ ਬੈਠਾ ਉੱਥੇ, ਵੀ ਭਾਨਾ ਬੈਠਾ ਉੱਥੇ। ਤੇ ਉਹ ਨਾ ਮੇਰੇ ਉਹ ਮੂਵਮੈਂਟ ਵੀ ਐਂ ਯਾਦ ਰਹਿ ਜਾਂਦੀ ਆ ਵੀ ਉਹ ਉਹਨੂੰ ਜੋੜ ਰਹੀ ਆ ਵੀ ਭਾਨੇ ਭਗੌੜੇ ਨਾਲ।
ਹਾਂ, ਕਿੱਡੀ ਵੱਡੀ ਗੱਲ ਆ।
ਹਾਂ।
ਉਹ ਕਹਿੰਦੀ ਪੁੱਤ ਬਸ ਇੱਥੋਂ ਕੰਮ ਤੋਂ ਜਾ ਕੇ ਤੇਰੇ ਵੀਡੀਓ ਦੇਖ ਕੇ ਫਿਰ ਰੋਟੀ ਖਾ ਕੇ ਫੇਰ ਸੌਂਦੇ, ਨੀਂਦ ਫੇਰ ਆਉਂਦੀ ਹੈ।
ਕਿਆ ਬਾਤ।
ਹੂੰ।